ਕੀਤੀਆਂ। ਮੈਂ ਇੱਕ ਸਵਈਆ ਪੜ੍ਹ ਰਿਹਾ ਸਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਸੇ ਨੇ ਸਵਾਲ ਕੀਤਾ ਕਿ ਸਤਿਗੁਰੂ ਜੀਓ, ਜਿਹੜੇ ਲੋਕ ਬੜੇ ਮਲੀਨ ਰਹਿੰਦੇ ਨੇ, ਉਹ ਕਹਿੰਦੇ ਸਾਡੇ ਹਿੰਦੁਸਤਾਨ 'ਚ ਨਾ ਬੜੇ ਮੱਤ ਚੱਲੇ, ਕਈ ਸੌਖੇ ਜਿਹੇ ਮੱਤ ਹੁੰਦੇ ਵੀ ਚਲੋ ਕਈ ਨੰਗੇ ਪੈਰੀਂ ਚੱਲ ਪਏ, ਧੂਣੀਆਂ ਧਕਾ ਕੇ ਬਹਿ ਗਏ, ਕਿਸੇ ਨੇ ਪਿੰਡੇ ਤੇ ਸੁਆਹ ਮਲ ਲਈ, ਕੋਈ ਗੰਦਗੀ 'ਚ ਲਿਟਣ ਲੱਗ ਪਿਆ, ਕਿਸੇ ਨੇ ਕੱਪੜੇ ਤਿਆਗ ਤੇ। ਸਾਡੇ ਭਾਰਤ ਦੇ ਲੋਕ ਇਹੋ ਜਿਹੇ ਸੀ, ਕਹਿਣਾ ਬੜਾ ਵੱਡਾ ਧਰਮੀ ਆ ਜੀ, ਇਹ ਇਹ ਗੰਦਾ ਹੀ ਰਹਿੰਦਾ ਜੀ, ਇਹ ਇਹ ਸੁਆਹ ਨਾਲ ਲਿਬੜਿਆ ਰਹਿੰਦਾ ਜੀ, ਇਹ ਨੰਗੇ ਪੈਰੀਂ ਰਹਿੰਦਾ ਜੀ। ਤੇ ਸਤਿਗੁਰਾਂ ਅੱਗੇ ਸਵਾਲ ਕੀਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ, ਇਹ ਜਿਹੜੇ ਮਲੀਨ ਰਹਿੰਦੇ ਨੇ ਜਾਂ ਵਿਭੂਤੀਆਂ ਮਲਦੇ ਨੇ ਜਾਂ ਮਸਾਣਾ ਚ ਰਾਤਾਂ ਕੱਟਦੇ ਨੇ ਜਾਂ ਮੱਠਾਂ ਦੇ ਵਿੱਚ ਬੈਠੇ ਰਹਿੰਦੇ ਨੇ ਜਾਂ ਜਿਹੜੇ ਚੁੱਪ ਧਾਰ ਕੇ ਬੈਠੇ ਰਹਿੰਦੇ ਨੇ, ਕੀ ਰੱਬ ਇਹਨਾਂ ਨੂੰ ਮਿਲਦਾ? ਤੇ ਸਤਿਗੁਰਾਂ ਦਾ ਇੱਕ ਸਵਈਆ ਹੈ, ਕਹਿੰਦੇ ਖੂਕ ਮਲਹਾਰੀ ਗੱਜ ਗਧਾ ਵਿਭੂਤ ਧਾਰੀ ਗਿੱਦੂਆ ਮਸਾਨ ਵਾਸ ਕਰਿਓ ਹੀ ਕਰਤਾ। ਖੂਕ ਕਹਿੰਦੇ ਸੂਰ ਨੂੰ। ਸਤਿਗੁਰੂ ਕਹਿੰਦੇ ਵੀ ਜੇ ਗੰਦੇ ਰਹਿਣ ਨਾਲ ਰੱਬ ਮਿਲਦਾ ਹੋਵੇ, ਸੂਰ ਤੋਂ ਗੰਦਾ ਕੋਈ ਨਹੀਂ ਰਹਿ ਸਕਦਾ, ਕਿਉਂਕਿ ਖੂਕ ਮਲਹਾਰੀ ਮਲ ਦੇ ਵਿੱਚ ਹੀ ਰਹਿੰਦਾ ਤੇ ਮਲ ਹੀ ਖਾਂਦਾ। ਗੱਜ ਗਧਾ ਵਿਭੂਤ ਧਾਰੀ, ਗੱਜ ਕਹਿੰਦੇ ਹਾਥੀ ਨੂੰ, ਹਾਥੀ ਤੇ ਗਧੇ ਨੂੰ ਕਦੇ ਲਿਟਦਾ ਵੇਖੋ, ਸਾਧੂ ਕੋਲੋਂ ਨਹੀਂ ਇਹਨਾਂ ਵਿਭੂਤੀ 'ਚ ਲਿਟਿਆ ਜਾਣਾ ਜਿੰਨਾ ਇਹ ਦੋਵੇਂ ਲਿਟਦੇ ਨੇ। ਗਿੱਦੂਆ ਕਹਿੰਦੇ ਨੇ ਜਿਹੜਾ ਬਿੱਜੂ ਆ, ਕਹਿੰਦੇ ਜਿਹੜਾ ਬਿੱਜੂ ਆ ਨਾ, ਇਹ ਸਾਰਾ ਦਿਨ ਮਸਾਣਾ ਦੇ ਵਿੱਚ ਰਹਿੰਦਾ, ਤੇ ਜੇ ਮਸਾਣਾ 'ਚ ਰਾਤਾਂ ਕੱਟਣ ਨਾਲ ਰੱਬ ਮਿਲਦਾ ਹੋਵੇ ਤੇ ਫਿਰ ਬਿੱਜੂ ਨੂੰ ਮਿਲਣਾ ਚਾਹੀਦਾ। ਫੇਰ ਸਤਿਗੁਰੂ ਕਹਿੰਦੇ ਘੁੱਗੂ ਮੱਟ ਵਾਸੀ। ਘੁੱਗੂ ਸ਼ਬਦ ਦਾ ਬਚਪਨ 'ਚ ਨਹੀਂ ਸੀ ਪਤਾ ਹੁੰਦਾ, ਘੁੱਗੂ ਦਾ ਅਰਥ ਟੀਕਾਕਾਰਾਂ ਨੇ ਉੱਲੂ ਲਿਖਿਆ। ਮੈਂ ਕਹਿੰਦਾ ਉਹਨਾਂ ਕਈ ਸ਼ਬਦ ਨਾ ਸਮਝ ਨਹੀਂ ਆਉਂਦੇ, ਪੜ੍ਹਦਿਆਂ ਪੜ੍ਹਦਿਆਂ ਸਮਝ ਆਉਂਦੇ ਆ। ਇੱਕ ਸ਼ਬਦ ਮੈਂ ਸਾਂਝਾ ਕਰਦਾ ਆਪਣੇ ਸਮੇਂ 'ਚ ਹੀ, ਇੱਕ ਸ਼ਬਦ ਹੈ ਭੂਆ। ਮੈਨੂੰ ਨਹੀਂ ਸੀ ਪਤਾ ਭੂਆ ਨੂੰ ਭੂਆ ਕਿਉਂ ਕਹਿੰਦੇ। ਇਹ ਸਾਰੇ ਸ਼ਬਦ ਭੂਮੀ ਤੋਂ ਬਣੇ ਨੇ। ਭੋਏ, ਜਦੋਂ ਭੂਗੋਲ ਪੜ੍ਹਦੇ ਆਪਾਂ, ਭੂਗੋਲ ਭੂਮੀ ਤੋਂ, ਜਿਹੜੀ ਭੂਮੀ ਦੇ ਹਿੱਸੇ ਦੀ ਵਾਰਸ ਹੈ ਉਹੀ ਭੂਆ, ਉਹੀ ਭੂਮੀ ਐਣ, ਉਹੀ ਭੂਮੀ ਰਾਹ ਭਰਾ, ਉਹੀ ਬਾਪੂ ਆ। ਬਾਪੂ ਦਾ ਮੂਲ ਰੂਪ ਹੈ ਬਾਪੂ। ਭੂ ਦਾ ਜਿਹੜਾ ਵਾਰਸ ਆ, ਭੂਮੀ ਦਾ ਵਾਰਸ ਆ, ਉਹ ਪੰਜਾਬੀ ਚ ਬਾਪੂ ਹੋ ਗਿਆ। ਇਹਦਾ ਮੂਲ ਸ਼ਬਦ ਹੈ ਬਾਪੂ। ਉੱਥੋਂ ਹੀ ਬਣਿਆ ਭੂਆ, ਉੱਥੋਂ ਹੀ ਬਣਿਆ ਭੂ ਤੀਜੇ, ਜਿਹਨੂੰ ਆਪਾਂ ਕਹਿੰਦੇ ਨਾ ਭਤੀਜੇ ਭਤੀਜੀਆਂ। ਭੂ ਤੀਜੇ ਭੋਏ ਦੇ ਤੀਜੇ ਥਾਂ ਦੇ ਵਾਰਸ, ਕਿਉਂਕਿ ਉਹਦੇ ਪਿਤਾ ਦੇ ਉਹ ਪੋਤਰੇ ਨੇ। ਭੂ ਤੀਜੀ ਭੋਏ ਦੀ ਤੀਜੀ ਥਾਂ ਦੀ ਵਾਰਸ। ਇਹ ਸਾਰੇ ਭੋਏ ਨਾਲ ਸ਼ਬਦ ਨੇ, ਪ੍ਰਾਪਰਟੀ ਨਾਲ ਸ਼ਬਦ ਸੰਬੰਧਿਤ ਨੇ। ਇਹਦੇ ਪਿਛੋਕੜ 'ਚ ਕੋਈ ਅਰਥ ਤਾਂ ਹੈ। ਹੁਣ ਸਾਨੂੰ ਨਹੀਂ ਸੀ ਸਮਝ ਤੇ ਨਹੀਂ ਸੀ ਸਮਝ। ਉਹ ਮੇਰੇ ਵਰਗੇ ਨੇ ਟਿੰਡ 'ਚ ਕਾਨਾ ਕਰ ਪਾਤਾ ਵੀ ਫਿਰ ਫੁੱਫੜ ਨੂੰ ਫੁੱਫੜ ਕਿਉਂ ਕਹਿੰਦੇ, ਭੂਆ ਦੇ ਅਰਥ ਤੇ ਠੀਕ ਨੇ। ਉਹ ਕਹਿੰਦਾ ਵੀ ਇਹ ਜਵਾਈ ਭਾਈ ਹੁੰਦਾ, ਇਹਦੀ ਬਹੁਤੀ ਚੰਗੀ ਸੇਵਾ ਸੁਵਾ ਨਾ ਨਾ ਹੋਵੇ, ਬੁੜ ਬੁੜ ਫੁੜ ਫੁੜ ਬੜੀ ਕਰਦਾ, ਫੁੜ ਫੁੜ ਕਰਤ ਕਰੇ ਨੂੰ ਫੁੱਫੜ ਕਹਿੰਦੇ ਨੇ। ਅੱਜ ਤੱਕ ਜੋ ਸਾਡਾ ਥੀਸਿਸ ਹੈ, ਅੱਜ ਤੱਕ ਜੋ ਖੋਜ ਹੈ ਇਹਨਾਂ ਸ਼ਬਦਾਂ ਪ੍ਰਤੀ ਇਹੋ ਹੈ। ਕੱਲ ਨੂੰ ਕਿਸੇ ਭਾਸ਼ਾ ਚੋਂ ਲੱਭ ਜੇ ਕਿਸੇ ਨੂੰ, ਵੈਸੇ ਲੱਭਿਆ ਨਹੀਂ, ਮੈਂ ਕੋਸ਼ਿਸ਼ ਮੈਂ ਵੀ ਬੜੀ ਕੀਤੀ ਹੈ, ਫਾਰਸੀ ਪੰਜਾਬੀ ਕੋਸ਼, ਉਰਦੂ ਪੰਜਾਬੀ ਕੋਸ਼, ਵੀ ਕਿਤੇ ਇਹਨਾਂ ਸ਼ਬਦਾਂ ਦਾ ਕਿਤੇ ਪਿਛੋਕੜ ਪਿਆ, ਪਰ ਮੈਨੂੰ ਇਹ ਸ਼ਬਦਾਂ ਨਾਲ ਸਹਿਮਤੀ ਲੱਗੀ ਕਿ ਸੱਚਮੁੱਚ ਇਹ ਭੋਏ ਤੋਂ ਭੂਮੀ ਦੇ ਨਾਲ ਜੁੜਦੇ ਜੁੜਦੇ ਸ਼ਬਦ ਨੇ, ਇਹਦਾ ਮਤਲਬ ਇਹਨਾਂ ਦਾ ਕੋਈ ਮਤਲਬ ਹੈ। ਸਤਿਗੁਰੂ ਕਹਿੰਦੇ ਘੁੱਗੂ ਮੱਟ ਵਾਸੀ, ਕਹਿੰਦੇ ਜੇ ਤੁਸੀਂ ਕਹਿੰਦੇ ਨਾ ਮੱਠਾਂ ਵਿੱਚ ਰੱਬ ਮਿਲਦਾ ਤੇ ਉੱਲੂ ਨੂੰ ਮਿਲਣਾ ਚਾਹੀਦਾ। ਮਨ ਡੋਲਤ ਉਦਾਸੀ ਮਿਰਗ ਤਰਵਰ ਸਦੀਵ ਮੋਨ ਸਾਧੇ ਹੀ ਮਰਤ ਹੈ। ਜੇ ਤਾਂ ਕਹਿੰਦੇ ਚੁੱਪ ਕੀਤਿਆਂ ਰੱਬ ਮਿਲਦਾ ਹੋਵੇ ਨਾ, ਤੇ ਰੁੱਖ ਹਮੇਸ਼ਾ ਚੁੱਪ ਰਹਿੰਦੇ ਨੇ, ਤੇ ਜੇ ਉਪਰਾਮ ਹੋਇਆਂ ਮਿਲਦਾ ਹੋਵੇ ਤੇ ਫਿਰ ਮਿਰਗਾਂ ਨੂੰ ਮਿਲਣਾ ਚਾਹੀਦਾ। ਬਿੰਦ ਕੇ ਸਧਈਆ ਤਾਹੇ ਹੀਜ ਕੋ ਬਡਈਆ ਦੇਤ, ਬਾਂਦਰ ਸਦੀਵ ਪਾਉ ਨਾਂਗੇ ਹੀ ਫਿਰਤ ਹੈ। ਜੇ ਕਹਿੰਦੇ ਬਿੰਦ ਸਾਧਣ ਦੇ ਨਾਲ ਮਿਲਦਾ ਹੋਵੇ ਨਾ, ਫਿਰ ਹੀਜ ਖੁਸਰੇ ਨੂੰ ਮਿਲਣਾ ਚਾਹੀਦਾ। ਜੋ ਭਗਤ ਕਬੀਰ ਜੀ ਨੇ ਲਿਖਿਆ ਨਾ, ਬਿੰਦ ਰਾਖ ਜੋ ਤਰੀਐ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਇਹੋ ਹੀ ਗੁਰਬਾਣੀ 'ਚ ਫਰਮਾਨ ਹੈ ਔਰ ਦਸਮ ਪਾਤਸ਼ਾਹ ਮਹਾਰਾਜ ਜੀ ਨੇ ਅੰਕਿਤ ਕੀਤਾ। ਜੇ ਤੁਸੀਂ ਕਹਿੰਦੇ ਨੰਗੇ ਪੈਰੀਂ ਭ੍ਰਮਣ ਨਾਲ ਰੱਬ ਮਿਲਦਾ, ਤੇ ਬਾਂਦਰ ਕਹਿੰਦੇ ਬੜਾ ਸਿਆਣਾ ਸਾਰਿਆਂ ਜਾਨਵਰਾਂ 'ਚ, ਉਹਦੇ ਜੁੱਤੀ ਚੋਰੀ ਕਰਕੇ ਵੀ ਪਾ ਸਕਦਾ, ਤੇ ਇਹਨੂੰ ਮਿਲਣਾ ਚਾਹੀਦਾ ਸੀ ਕਿਉਂਕਿ ਇਹ ਸੁਚੇਤ ਹੈ। ਇਹਨੂੰ ਬੰਦਿਆਂ ਦਾ ਪੂਰਵਜ ਕਹਿੰਦੇ ਨੇ। ਸਤਿਗੁਰਾਂ ਨੇ ਅੰਤ ਵਿੱਚ ਤੱਤ ਸਾਰ ਦਿੱਤਾ, ਕਹਿੰਦੇ ਅੰਗਨਾ ਅਧੀਨ ਕਾਮ ਕ੍ਰੋਧ ਮੈਂ ਪ੍ਰਬੀਨ, ਏਕ ਗਿਆਨ ਕੇ ਵਿਹੀਨ ਛੀਨ ਕੈਸੇ ਕੇ ਤਰਤ ਹੈ। ਅੰਗਨਾ ਕਹਿੰਦੇ ਇਸਤਰੀ ਨੂੰ। ਸਾਡੇ ਵਾਮ ਮਾਰਗੀਆਂ ਦੇ ਪੰਥ ਚੱਲੇ, ਕਈਆਂ ਦੇ ਚੱਲੇ, ਕਹਿੰਦੇ ਕੁਝ ਲੋਕ ਇਸਤਰੀ ਦੇ ਸਰੂਪ ਅਧੀਨ ਨੇ, ਕੁਝ ਕਾਮ ਕ੍ਰੋਧ ਵਿੱਚ ਲਿਪਤ ਨੇ, ਪਰ ਕਹਿੰਦੇ ਏਕ ਗਿਆਨ ਕੇ ਵਿਹੀਨ, ਇੱਕ ਗਿਆਨ ਤੋਂ ਬਿਨਾ, ਛੀਨ ਕਹਿੰਦੇ ਜਿਹੜਾ ਕਮਜ਼ੋਰ ਹੋਵੇ। ਕਹਿੰਦੇ ਇਹ ਜਿਹੜੇ ਚਾਰ ਚੁਫੇਰਿਓਂ ਕਮਜ਼ੋਰ ਨੇ, ਜਿਹੜੇ ਕਮਜ਼ੋਰੀਆਂ ਨੂੰ ਧਰਮ ਮੰਨੀ ਬੈਠੇ ਨੇ, ਇਹ ਕਹਿੰਦੇ ਕਦੀ ਪਾਰ ਨਹੀਂ ਲੱਗ ਸਕਣਗੇ। ਗਿਆਨ ਦੀ ਜਿਹੜੀ ਮਹਿਮਾ, ਕਿਉਂਕਿ ਜੇ ਏਡੇ ਏਡੇ ਗ੍ਰੰਥ ਸਤਿਗੁਰੂ ਬਖਸ਼ਿਸ਼ ਕਰ ਗਏ ਨੇ, ਇਹ ਸਾਡੇ ਪੜ੍ਹਨ ਵਾਸਤੇ ਨੇ, ਨਾ ਕਿ ਰੱਦ ਕਰਨ ਵਾਸਤੇ।